ਜਿੰਦਾਬਾਦ, ਜਿੰਦਾਬਾਦ। ਆਮ ਪਾਰਟੀ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਲੜਦੇ ਲੋਕੀ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਸਾਡਾ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਭਗਵੰਤ ਮਾਨ ਜੀ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਭਗਵੰਤ ਮਾਨ ਜੀ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ।
ਅਸੀਂ ਜੀ, ਸਾਡੇ ਇੱਥੋਂ ਵਿਧਾਇਕ ਨੇ ਰਮਨ ਬਹਿਲ ਜੀ ਔਰ ਸ਼ੈਰੀ ਕਲਸੀ ਜੀ, ਉਹਨਾਂ ਦਾ ਇੰਤਜ਼ਾਰ ਕਰਨ ਡਏ ਆ। ਅਸੀਂ ਵੱਡੀ ਲੀਡ ਲੈ ਕੇ ਉਹਨਾਂ ਨੂੰ ਜਿਤਾਉਣਾ ਵਾ ਇੱਥੋਂ, ਤੇ ਇੱਥੇ ਅਸੀਂ ਸਮਰਥਨ ਦੇਣ ਉਹਨਾਂ ਨੂੰ ਪਹੁੰਚੇ ਆ। ਅਸੀਂ ਇਹਨਾਂ ਪਿੰਡਾਂ ਦੇ ਵਿੱਚ ਜਾਵਾਂਗੇ ਉਹਨਾਂ ਦੇ ਨਾਲ ਤੇ ਉਹਨਾਂ ਦੇ ਨਾਂ ਦਾ ਨਾਅਰਾ ਲਾਵਾਂਗੇ ਤੇ ਉਹਨਾਂ ਦੀ ਵੱਡੀ ਇੱਧਰੋਂ ਲੀਡ ਦਵਾ ਕੇ ਜਿੱਤ ਕਰਾਵਾਂਗੇ। ਨਹੀਂ ਜੀ, ਬਹਿਲ ਸਾਹਿਬ ਨੇ ਤਾਂ ਬਹੁਤ ਹੀ ਕੰਮ ਵਧੀਆ ਕਰਾਏ ਨੇ ਜੀ, ਜਿਹੜੇ ਪਹਿਲਾਂ ਨਹੀਂ ਹੋ ਸਕੇ ਉਹ ਸਾਰੇ ਕੰਮ ਇਹਨਾਂ ਨੇ ਕਰਵਾਏ ਨੇ। ਸ਼ੈਰੀ ਕਲਸੀ ਇੱਕ ਇਮਾਨਦਾਰ ਲੀਡਰ ਆ ਜੀ, ਇੱਕ ਯੰਗ ਲੀਡਰ ਆ। ਉਹਨਾਂ ਨੂੰ, ਨੌਜਵਾਨਾਂ ਨੂੰ ਉਹਨਾਂ ਤੋਂ ਬਹੁਤ ਆਸ ਆ। ਜਿੱਦਾਂ ਹੁਣ ਪਹਿਲਾਂ ਜੀ ਉਹ ਬਣੇ ਸੀ ਬੀਜੇਪੀ ਦੇ ਦੂਜੇ ਮਾਰੇ ਸਨੀ ਦਿਓਲ ਜੀ, ਉਹ ਲੱਭੇ ਨਹੀਂ ਮੁੜ ਕੇ। ਤੇ ਸ਼ੈਰੀ ਕਲਸੀ ਦੇ ਬਟਾਲੇ ਦੇ ਰਹਿਣ ਵਾਲੇ ਆ, ਇਹਨਾਂ ਨੂੰ ਤਾਂ ਜਦੋਂ ਮਰਜ਼ੀ ਚੁੱਕ ਲਿਆ ਕਰਨਾ ਲੋਕਾਂ ਨੇ, ਜਾ ਕੇ ਜੀ ਫੜ ਲਿਆ ਕਰਨਾ, ਇਹ ਕਿੱਥੇ ਚੱਲ ਜਾਣਗੇ? ਤੇ ਇਸ ਕਰਕੇ ਆਪਣੇ ਹਲਕੇ ਦਾ ਜਿਹੜਾ ਵਿਧਾਇਕ ਆ, ਉਹਨੂੰ ਜਿਤਾਉਣਾ ਚਾਹੀਦਾ ਵਾ, ਆਪਣੇ ਹਲਕੇ ਦਾ ਲੀਡਰ ਆ ਜੀ ਇਹ। ਤੇ ਸਾਡੇ ਜਿਹੜੇ ਇੱਥੇ ਦੇ ਰਮਨ ਬਹਿਲ ਜੀ ਏ, ਹੈਲਥ ਚੇਅਰਮੈਨ ਜਿਹੜੇ ਨੇ, ਉਹਨਾਂ ਨੇ ਬਹੁਤ ਹੀ ਕੰਮ ਕਰਾਇਆ 2 ਸਾਲ ਦੇ ਵਿੱਚ, ਤੇ ਉਹਨਾਂ ਦੀ ਐਡੀ ਵੱਡੀ ਇੱਥੋਂ ਲੀਡ ਸ਼ੈਰੀ ਕਲਸੀ ਜੀ ਨੂੰ ਦਵਾਉਣੀ ਆ ਉਹਨਾਂ ਕਿ ਕੋਈ ਗੱਲ ਕਰਨ ਵਾਲੀ ਨਹੀਂ। ਹਰ ਪਿੰਡ ਦੇ ਵਿੱਚ ਰਮਨ ਬਹਿਲ ਜੀ ਨੇ ਬਹੁਤ ਹੀ ਜ਼ਿਆਦਾ ਵਿਕਾਸ ਕਰਾਇਆ ਵਾ। ਹਾਂਜੀ।
ਸਾਡਾ ਨਾਂ ਜੀ ਦਰਸ਼ਨ ਸਿੰਘ, ਪਿੰਡ ਸਰਾਏ। ਲੋਕ ਸਭਾ ਚੋਣਾਂ ਨੂੰ ਮੁੱਖ ਰੱਖਦਿਆਂ ਹੋਇਆਂ ਸਾਡੇ ਪਿੰਡ ਸਰਾਏ ਦੀ ਸੰਗਤ ਸਾਰੀ ਇਕੱਠੀ ਹੋਈ ਆ ਤੇ ਚੋਣਾਂ ਦਾ ਮੁੱਖ ਕਾਰਨ ਸ਼ੈਰੀ ਕਲਸੀ ਜੀ ਬਟਾਲਾ ਬਹੁਤ ਹੀ ਵਧੀਆ ਸਾਡੇ ਲੀਡਰ ਨੇ, ਨੌਜਵਾਨ, ਤੇ ਜਿਹੜੇ ਆਪਣੇ ਏਰੀਏ 'ਚ ਕੀ ਸਾਰੇ ਏਰੀਏ 'ਚ ਉਹਨਾਂ ਬਹੁਤ ਵਧੀਆ ਕੰਮ ਕਰਾਏ ਆ। ਅਗਾੜੀ ਵੀ ਆਉਣ ਵਾਲੇ ਸਮੇਂ 'ਚ ਉਹ ਸਾਨੂੰ ਉਮੀਦ ਆ ਕਿ ਸਾਡੇ ਜਿਹੜੇ ਰਹਿੰਦੇ ਕੰਮ ਨੇ ਉਹ ਕਰਾਉਣਗੇ। ਸਾਡੇ ਹਲਕੇ ਦੇ ਚੇਅਰਮੈਨ ਸਾਹਿਬ ਸ੍ਰੀ ਰਮਨ ਜੀ, ਉਹਨਾਂ ਨੇ ਵੀ ਕੰਮ ਬਹੁਤ ਵਧੀਆ ਜਿਹੜੇ 2 ਸਾਲ 'ਚ ਕਰਾਏ ਨੇ, ਜਿਹੜੇ ਕਿ ਹਜੇ ਤੱਕ ਕਿਤੇ ਹੋਏ ਨਹੀਂ ਕੰਮ, ਉਹ ਵੀ ਉਹਨਾਂ ਸਾਡੇ ਏਰੀਏ ਇਲਾਕੇ 'ਚ ਕਰਵਾਏ। ਸਾਨੂੰ ਇਹ ਵੀ ਆਸ ਆ ਕਿ ਆਉਣ ਵਾਲੇ ਸਮੇਂ ਵਿੱਚ ਸ੍ਰੀ ਰਮਨ ਬਹਿਲ ਜੀ ਜਿਹੜੇ ਕੰਮ ਉਹ ਵਧੀਆ ਕਰਾਉਣਗੇ ਤੇ ਇਸ ਕਰਕੇ ਸਾਰਾ ਏਰੀਆ ਇਲਾਕਾ ਸਾਡਾ ਉਹ ਰਮਨ ਬਹਿਲ ਜੀ ਦੇ ਨਾਲ ਆ ਤੇ ਰਹਾਂਗੇ ਵੀ ਨਾਲ। ਤੇ ਉਹ ਸਾਨੂੰ ਚਾਹੀਦੇ ਨੇ ਕੰਮ ਸੱਚਾਈ ਦੇ, ਤੇ ਸੱਚਾਈ ਦੇ ਕੰਮ ਜਿਹੜੇ ਵਧੀਆ ਕਰਵਾ ਰਹੇ ਨੇ ਤੇ ਆਪਾਂ ਉਹਨਾਂ ਦੇ ਨਾਲ ਐਗਰੀ ਆ। ਤੇ ਦੂਜੀ ਬੇਨਤੀ ਕਿ ਜਿਹੜੇ ਭਗਵੰਤ ਮਾਨ ਜੀ ਸਾਰੇ, ਉਹਨਾਂ ਨੇ ਵੀ ਸਾਨੂੰ ਇੰਨਾ ਵਧੀਆ ਹੀ ਸਾਰੇ ਪੰਜਾਬ ਨੂੰ ਡੀਲ ਕੀਤਾ। ਵਿਰੋਧੀ ਪਾਰਟੀਆਂ ਜ਼ਰੂਰ ਕਹਿ ਰਹੀਆਂ ਨੇ ਜੇ ਹੋ ਗਿਆ, ਉਹ ਹੋ ਗਿਆ, ਪਰ ਸਾਨੂੰ 2 ਸਾਲ ਦੇ ਵਿੱਚ ਜੋ ਭਗਵੰਤ ਮਾਨ ਜੀ ਨੇ ਸਹੂਲਤਾਂ ਦਵਾਈਆਂ ਨੇ, ਉਹ ਆਪਾਂ ਦੇਣਾ ਨਹੀਂ ਦੇ ਸਕਦੇ। ਜ਼ਿਮੀਂਦਾਰ ਸਾਰੇ ਖੜੇ ਆ। ਸਭ ਤੋਂ ਵੱਧ ਲਗਭਗ 5-5, 10-10 ਹਜ਼ਾਰ ਰੁਪਈਆ ਲੋਕਾਂ ਦੇ ਬਿੱਲ ਮਾਫ ਹੋਏ। ਫਿਰ ਸਪਲਾਈ ਜਿਹੜੀਆਂ ਸਰਕਾਰਾਂ ਕਹਿੰਦੀਆਂ ਸੀ ਕਿ ਮੁੱਲ ਲੈਣ ਦੇ ਆ, ਜੇ ਕਰਨ ਦੇ ਆ, ਭਗਵੰਤ ਮਾਨ ਨੇ ਆਪਣੇ ਥਰਮਲ ਪਲਾਟ ਖਰੀਦੇ ਤੇ ਮੋਟਰਾਂ ਦੀ ਸਪਲਾਈ ਜਿਹੜੀ ਆ ਉਹ ਸਾਨੂੰ ਮੁਹੱਈਆ ਕਰਵਾ ਰਹੇ ਨੇ, ਬੰਦ ਹੀ ਨਹੀਂ ਹੋ ਰਹੀ। ਅਸੀਂ ਇਹਨਾਂ ਦਾ ਕਿੱਥੋਂ ਦੇਣਾ ਦੇਵਾਂਗੇ?